ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਚੱਲੇ ਸੀਗੇ ਘੁੰਮਣ ਫਿਰਨ, ਸੋ ਇਸੇ ਕਰਕੇ ਸਾਰੇ ਸਵੇਰੇ ਉੱਠ ਗਏ ਸੀ। ਬਾਹਰ ਹਜੇ ਹਨੇਰਾ ਸੀ। ਗੱਡੀ ਆਪਾਂ ਪੂਰੀ ਗਰੋਸਰੀ ਦੇ ਨਾਲ ਲੋਡ ਕਰ ਲਈ, ਆਪਾਂ ਹਫਤੇ ਲਈ ਜਾ ਰਹੇ ਸੀ। ਇੱਧਰ ਸਾਡੀ ਅਸੀਸ ਕੌਰ ਸਵੇਰੇ ਉੱਠ ਗਈ। ਅਸੀਂ ਤਾਂ ਸਵੇਰੇ ਸਵੇਰੇ ਤਾਂ ਤੋੜਨਾ ਸੀਗਾ ਵੀ ਅਸੀਸ ਸੁੱਤੀ ਹੋਊਗੀ, ਸਾਡਾ ਕੁਛ ਕੁ ਸਫ਼ਰ ਜਿਹੜਾ ਸੌਖਾ ਲੰਘ ਜੂਗਾ, ਪਰ ਪਤਾ ਨਹੀਂ ਇਹਨੂੰ ਕਿਵੇਂ ਪਤਾ ਲੱਗ ਗਿਆ। ਕੈਨੇਡਾ ਦੀ ਇੰਨੀ ਭੱਜ ਨੱਠ ਵਾਲੀ ਜ਼ਿੰਦਗੀ ਦੇ ਵਿੱਚੋਂ ਅਸੀਂ ਸੋਚਿਆ ਕਿ ਕੁਛ ਪਲ ਆਪਣੇ ਲਈ ਕੱਢੀਏ ਤੇ ਚਲੋ ਘੁੰਮ ਫਿਰ ਕੇ ਆਈਏ। ਰਸਤੇ ਦੇ ਵਿੱਚ ਜਾਂਦਿਆਂ ਨੂੰ ਪਹਿਲਾਂ ਤਾਂ ਸਾਨੂੰ ਬਹੁਤ ਟ੍ਰੈਫਿਕ ਮਿਲੀ, ਪਰ ਜਿਵੇਂ ਹੀ ਅਸੀਂ ਸਿਟੀ ਕ੍ਰਾਸ ਕੀਤੀ, ਉਵੇਂ ਉਵੇਂ ਟ੍ਰੈਫਿਕ ਹੀ ਘਟਦੀ ਗਈ ਤੇ ਆਪਾਂ ਜਾ ਰਹੇ ਹਾਂ ਕਿਊਬਿਕ ਸਿਟੀ 'ਚ। ਪਹਿਲਾ ਸਟਾਪ ਆਪਾਂ ਲਿਆ, ਜਿੱਥੇ ਆਪਾਂ ਸ਼ੈੱਲ ਤੋਂ ਗੈਸ ਪਵਾਈ ਤੇ ਕੁਛ ਕੁ ਟਾਈਮ ਆਪਾਂ ਉੱਥੇ ਰੁਕੇ, ਰਿਫਰੈਸ਼ ਹੋਏ। ਇੱਧਰ ਅਸੀਸ ਤੇ ਹਰਸ਼ ਇਹ ਦੋਨੋਂ ਸੌਂ ਗਈਆਂ ਸੀਗੀਆਂ, ਕਿਉਂਕਿ ਸਵੇਰੇ ਚਾਰ ਵਜੇ ਉੱਠੀਆਂ ਸੀਗੀਆਂ। ਫਿਰ ਮੈਂ ਤੇ ਸੁੱਖ ਨੇ ਆਪਣੀ ਚਾਹ ਵਾਲੀ ਬੋਤਲ ਤੋਂ ਚਾਹ ਕੱਢੀ ਤੇ ਆਪਾਂ ਚਾਹ ਪੀਤੀ ਤੇ ਥੋੜ੍ਹੇ ਤਰੋ ਤਾਜ਼ਾ ਹੋਏ।
ਨੌ ਘੰਟਿਆਂ ਦਾ ਲੰਬਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ ਕਿਊਬਿਕ ਦੇ ਵਿੱਚ, ਤੇ ਆਹ ਫਲੈਟ ਸੀਗੇ ਜਿਨ੍ਹਾਂ ਦੇ ਵਿੱਚ ਆਪਾਂ ਰੁਕਣਾ ਵਾ। ਸੋ ਇਹ ਆਪਾਂ ਆਨਲਾਈਨ ਹੀ ਬੁਕਿੰਗ ਸਾਰੀ ਕਰਵਾਈ ਸੀਗੀ। ਸੋ ਚਾਰ ਵਜੇ ਦਾ ਸਾਡਾ ਚੈਕਿੰਗ ਸੀਗਾ ਤੇ ਅਸੀਂ ਪੂਰੇ ਚਾਰ ਵਜੇ ਪਹੁੰਚੇ ਆ। ਪਹਿਲੀ ਵਾਰ ਹੋਇਆ ਕਿ ਅਸੀਂ ਇੰਨੇ ਟਾਈਮ ਨਾਲ ਪਹੁੰਚੇ ਆ, ਕਿਉਂਕਿ ਅਸੀਂ ਅੱਜ ਘਰੋਂ ਅਰਲੀ ਮਾਰਨਿੰਗ ਨਿਕਲ ਗਏ ਸੀ, ਚਾਰ ਵਜੇ ਨਿਕਲ ਗਏ ਸੀ। ਸੋ ਹੁਣ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਆਪਣਾ ਫਲੈਟ ਵੀ ਦਿਖਾਵਾਂਗੇ ਕਿਵੇਂ ਦਾ ਵਾ। ਪਹਿਲਾਂ ਆਪਾਂ ਸਮਾਨ ਬਹੁਤ ਆ ਗੱਡੀ ਦੇ ਵਿੱਚ, ਸਾਰਾ ਕੱਢ ਲਈਏ, ਆਜੋ। ਸੋ ਆਹ ਸਾਰਾ ਸਮਾਨ ਆ ਆਪਾਂ ਖਾਣ ਪੀਣ ਦਾ ਐਵਰੀਥਿੰਗ ਘਰੋਂ ਲੈ ਕੇ ਆਏ ਆ। Airbnb ਆਪਾਂ ਤਾਂ ਹੀ ਬੁੱਕ ਕਰਵਾਉਂਦੇ ਹੁੰਦੇ ਆ ਤਾਂ ਕਿ ਆਪਾਂ ਕੁੱਕ ਵਗੈਰਾ ਵੀ ਕਰ ਸਕੀਏ, ਕਿਉਂਕਿ ਹੋਟਲ ਦੇ ਵਿੱਚ ਐਵੇਂ ਹੁੰਦਾ ਵਾ ਕਿ ਬੱਚੇ ਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੋ ਆਹ ਡਿੱਗੀ ਸਾਡੀ ਪੂਰੀ ਭਰੀ ਪਈ ਆ। ਸੋ ਇਸ ਸਮਾਨ ਨੂੰ ਆਪਾਂ ਹੌਲੀ ਹੌਲੀ ਅੰਦਰ ਲੈ ਕੇ ਜਾਣਾ, ਫੇਰ ਹੀ ਤੁਹਾਨੂੰ ਆਪਾਂ ਅੰਦਰ ਦਾ view ਦਿਖਾਉਂਦੇ।
ਆਏ ਅਸੀਂ ਚਾਰ ਦਿਨਾਂ ਲਈ ਆ, ਸਮਾਨ ਅਸੀਂ ਮਹੀਨੇ ਦਾ ਚੱਕ ਕੇ ਲੈ ਕੇ ਆਏ ਆ। ਦੋ ਬੈਗ ਕੱਢ ਚੁੱਕੇ ਆ, ਥੋੜੇ ਜਿਹੇ ਬੈਗ ਅੱਗੇ ਵੀ ਆ, ਆਹ ਤਾਂ ਹਲੇ ਪਿੱਛੇ ਦਾ ਪਿੱਛੇ ਆ। ਆਪਾਂ ਸਭ ਕੁਝ ਚੱਕ ਕੇ ਲੈ ਕੇ ਆਏ ਆ। ਆਪਾਂ ਆਹ ਵੀ ਚੱਕ ਕੇ ਲੈ ਕੇ ਆਏ ਆ ਨਾਲ। ਇਹ ਇੱਥੇ ਵੀ ਪ-
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕਿਊਬਿਕ ਦੇ ਵਿੱਚ ਤੇ ਹੁਣ ਆਪਾਂ ਇਹ ਸਾਰਾ ਹਫਤਾ ਇੱਥੇ ਰਹਿਣਾ ਗਾ। ਪੰਜ ਦਿਨ ਆਪਾਂ ਇੱਥੇ ਬਤੀਤ ਕਰਨੇ ਆ ਤੇ ਜ਼ਿੰਦਗੀ ਦਾ ਆਨੰਦ ਮਾਣਨ ਆਏ ਆ ਜੀ। ਤੇ ਕੰਮਾਂ ਕਾਰਾਂ ਤੋਂ ਫੁਰਸਤ ਨਹੀਂ ਮਿਲਦੀ ਸੀਗੀ, ਸੋਚਿਆ ਵੀ ਆਪਾਂ ਕਿਤੇ ਬਾਹਰ ਜਾ ਕੇ ਰਹੀਏ ਤੇ ਵਧੀਆ ਟਾਈਮ ਸਪੈਂਡ ਕਰਕੇ ਆਈਏ। ਸੋ ਆ ਜਿਹੜਾ ਅਸੀਂ ਜਗ੍ਹਾ ਜਿਹੜੀ ਆ ਤੁਹਾਨੂੰ ਅਸੀਂ ਦਿਖਾ ਰਹੇ ਆਂਗੇ, ਇਹ ਅਸੀਂ ਬੁੱਕ ਕੀਤੀ ਆਨਲਾਈਨ ਤੇ ਅਸੀਂ ਕਿਊਬਿਕ ਦੇ ਵਿੱਚ ਹੀ ਰਹਿ ਰਹੇ ਹਾਂ। ਪਹਿਲਾਂ ਅਸੀਂ ਸੋਚਦੇ ਸੀ ਮੌਂਟਰੀਅਲ ਰਹੀਏ, ਪਰ ਨਹੀਂ, ਅਸੀਂ ਸੋਚਿਆ ਕਿ ਅਸੀਂ ਕਿਊਬਿਕ ਰਵਾਂਗੇ। ਮੌਂਟਰੀਅਲ ਅਸੀਂ ਪਹਿਲਾਂ ਰਹਿ ਕੇ ਰਹਿ ਚੁੱਕੇ ਹਾਂ। ਸੋ ਆਹ ਤੁਹਾਨੂੰ ਬੈੱਡਰੂਮ ਮਿਲੂਗਾ। ਸੋ ਇਹਦੇ ਬੈੱਡਰੂਮ ਦੇ ਵਿੱਚ ਕਲੋਜ਼ਟ ਵਗੈਰਾ ਸਾਰਾ ਕੁਛ ਐਵਰੀਥਿੰਗ ਤੁਹਾਨੂੰ ਮਿਲੂਗਾ। ਬੱਚਿਆਂ ਦੇ ਖਿਡੌਣੇ ਵੀ ਮਿਲਣਗੇ ਤੁਹਾਨੂੰ ਇੱਥੇ ਪਏ ਹੋਏ। ਤੇ ਹੁਣੇ ਰੀਸੈਂਟਲੀ ਸਫਾਈ ਹੋਈ ਆ ਗਈ। ਇਹਦੇ ਨਾਲ ਹੀ ਤੁਹਾਨੂੰ ਵਾਸ਼ਰੂਮ ਮਿਲੂਗਾ, ਫੁੱਲ ਵਾਸ਼ਰੂਮ ਹੈਗਾ। ਤੇ ਮੈਂ ਤੁਹਾਨੂੰ ਲਾਈਟਾਂ ਜਗਾ ਕੇ ਦਿਖਾ ਦਾਂ। ਸੋ ਸਾਰਾ ਕੁਛ ਬਹੁਤ ਵਧੀਆ ਤੇ ਪਰਫੈਕਟ ਹੈਗਾ। ਉਸ ਤੋਂ ਇਲਾਵਾ ਇਹਦੇ ਨਾਲ ਲਾਂਡਰੀ ਰੂਮ ਆ ਗਿਆ। ਸੋ ਜੇਕਰ ਤੁਸੀਂ ਇੱਥੇ ਲੰਮਾ ਟਾਈਮ ਰਹਿੰਦੇ ਹੋ ਤਾਂ ਤੁਹਾਨੂੰ ਕੱਪੜੇ ਧੋਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ।
ਤਾਂ ਤੁਹਾਨੂੰ ਇੱਥੇ ਕਿਚਨ ਮਿਲੂਗੀ। ਸੋ ਕਿਚਨ ਦੇ ਵਿੱਚ ਉਹਨਾਂ ਨੇ ਸਾਰਾ ਸਮਾਨ ਆਪਾਂ ਨੂੰ ਦਿੱਤਾ ਹੋਇਆ ਹੈਗਾ ਜੋ ਇੱਕ ਘਰ ਦੇ ਵਿੱਚ ਹੋਣਾ ਚਾਹੀਦਾ। ਬਰਤਨ ਹੋ ਗਏ ਨੇ, ਸਾਰੀਆਂ ਸਫਾਈ ਦੇ ਲਈ ਈਵਨ ਆਲ ਉਹਨਾਂ ਨੇ ਸਾਰੀਆਂ ਆਪਾਂ ਨੂੰ ਜੋ ਸਫਾਈ ਦੇ ਇਕਵਿਪਮੈਂਟ ਹੁੰਦੇ ਉਹ ਵੀ ਦਿੱਤੇ ਹੈਗੇ। ਸਾਰੇ ਭਾਂਡਾ ਠੀਕਰ, ਐਵਰੀਥਿੰਗ, ਸਾਰਾ ਕੁਛ ਆ। ਕੁਛ ਸਮਾਨ ਅਸੀਂ ਆਪਣਾ ਲੈ ਕੇ ਆਏ ਹੈਗੇ। ਸਾਨੂੰ ਇਹ ਸੀਗਾ ਵੀ ਅਸੀਂ ਸਾਰਾ ਬਾਹਰੋਂ ਨਾ ਖਾਈਏ ਅਤੇ ਘਰੇ ਵੀ ਕੁੱਕ ਕਰੀਏ। ਫਰਿੱਜ ਬਿਲਕੁਲ ਖਾਲੀ ਹੈ ਇਸ ਟਾਈਮ 'ਤੇ। ਉਸ ਤੋਂ ਇਲਾਵਾ ਇੱਕ ਆਹ ਛੋਟਾ ਜਿਹਾ ਡਾਈਨਿੰਗ ਟੇਬਲ ਆ ਗਿਆ। ਸੋ ਇਹ ਡਾਈਨਿੰਗ ਟੇਬਲ 'ਤੇ ਬੈਠ ਕੇ ਆਪਾਂ ਨਜ਼ਾਰੇ ਨਾਲ ਆਪਾਂ ਰੋਟੀ ਪਾਣੀ ਖਾਵਾਂਗੇ। ਫਿਰ ਅੱਗੇ ਆਪਾਂ ਮਨ ਪਤਾ ਨਹੀਂ ਵਾਲਮਾਰਟ ਵਾਲੇ ਚੱਕੀ ਫਿਰਦੀ ਨਾਲ ਹੀ। ਇਹ ਲੇਡੀਜ਼ ਨੂੰ ਇੱਦਾਂ ਹੀ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਸਮਾਨ ਬਾਹਰੋਂ ਨਾ ਲਈਏ ਅਤੇ ਅਸੀਂ ਘਰੋਂ ਹੀ ਚੱਕ ਲਈਏ, ਹੈ ਨਾ। ਫਿਰ ਅੱਗੇ ਆ ਕੇ ਤੁਹਾਨੂੰ ਮਿਲੂਗਾ ਇੱਕ ਸੋਫਾ ਸੈੱਟ ਅਤੇ ਇਹ ਬੈੱਡ ਬਣ ਜਾਂਦਾ। ਆਪਾਂ ਇੱਥੇ ਰਾਤ ਨੂੰ ਬਹਿ ਕੇ ਫਿਲਮ ਫੁਲਮ ਦੇਖਾਂਗੇ। ਅਤੇ ਜੇ ਮੈਂ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਵਾਂ ਇਹਨਾਂ ਬਾਰੀਆਂ ਵਿੱਚ ਦੀ, ਤਾਂ ਬਾਹਰ ਤਾਂ ਸਿਰਫ ਪਾਰਕਿੰਗ ਹੀ ਆ ਅਤੇ ਰਾਈਟ ਸਾਈਡ 'ਤੇ ਆਪਣੀ ਗੱਡੀ ਖੜ੍ਹੀ ਹੈ ਜੀ। ਅਤੇ ਬਹੁਤ ਪੀਸਫੁਲ ਜਗ੍ਹਾ ਗੀ। ਅਤੇ ਸ਼ਾਮ ਨੂੰ ਆਪਾਂ ਚੱਲਾਂਗੇ ਬਾਹਰ। ਬਾਹਰਲਾ ਜਿਹੜਾ ਤੁਹਾਨੂੰ ਮੈਂ ਮਾਹੌਲ ਦਿਖਾਊਂਗਾ ਨਾ, ਤੁਸੀਂ ਵੀ ਕਹੋਗੇ ਵੀ ਸਾਨੂੰ ਵੀ ਦੱਸੋ ਇਹ ਜਗ੍ਹਾ ਕਿੱਥੇ ਆ, ਅਸੀਂ ਵੀ ਬੁੱਕ ਕਰਨਾ ਚਾਹੁੰਦੇ ਆਂਗੇ। ਉਸ ਤੋਂ ਇਲਾਵਾ ਆਪਾਂ qubec ਦੇ ਵਿੱਚ ਕਿਹੜੀਆਂ-ਕਿਹੜੀਆਂ ਜਗ੍ਹਾ ਘੁੰਮਣੀਆਂ ਨੇ, ਕਿੱਥੇ-ਕਿੱਥੇ ਜਾਣਾ, ਉਹ ਸਾਰਾ ਕੁਝ ਤੁਹਾਨੂੰ ਆਪਾਂ ਇਹਨਾਂ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ, ਤਾਂ ਕਿ ਜੇ ਤੁਹਾਡਾ ਮਨ ਕਰਦਾ ਇੱਥੇ ਆ ਕੇ ਘੁੰਮਣ ਫਿਰਨ ਦਾ ਤਾਂ ਤੁਸੀਂ ਆ ਸਕਦੇ ਹੋ ਅਤੇ ਜ਼ਿੰਦਗੀ ਦੇ ਨਜ਼ਾਰੇ ਲੈ ਸਕਦੇ ਹੋਗੇ। ਕਿਉਂਕਿ ਕੈਨੇਡਾ ਦੀ ਲਾਈਫ ਬਹੁਤ ਬਿਜ਼ੀ ਲਾਈਫ ਆ ਗਈ, ਹਰ ਬੰਦਾ ਕੰਮ ਦੇ ਵਿੱਚ ਫਸਿਆ ਹੋਇਆ ਅਤੇ ਬੰਦਾ ਬਸ ਕਮਾਉਣ ਵਾਲੇ ਪਾਸੇ ਹੀ ਆ। ਬੰਦਾ ਇਹ ਨਹੀਂ ਸੋਚਦਾ ਵੀ ਚਾਰ ਪੈਸੇ ਆਪਾਂ ਆਪਣੇ ਉੱਤੇ ਵੀ ਲਾ ਲਈਏ। ਸੋ ਆਪਾਂ ਤੁਹਾਨੂੰ ਅੱਗੇ ਜਾ ਕੇ ਸਾਰੀਆਂ ਚੀਜ਼ਾਂ ਦਿਖਾਉਣੇ ਆ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। qubec ਦੀ ਪਹਿਲੀ ਪਲੇਸ ਤੇ ਅਸੀਂ ਆ ਚੁੱਕੇ ਆਂਗੇ, ਪਰ ਅਨਫੋਰਚੂਨੇਟਲੀ ਇਹ ਪਲੇਸ ਬੰਦ ਹੋ ਚੁੱਕੀ ਆ। ਇਹਦੀ ਟਾਈਮਿੰਗ ਆ ਗਈ ਦਸ ਤੋਂ ਲੈ ਕੇ ਛੇ ਵਜੇ ਤੱਕ, ਬਟ ਅਸੀਂ ਲੇਟ ਸੀਗੇ, ਪਰ ਅਸੀਂ ਤਾਂ ਵੈਸੇ ਆਏ ਸੀ। ਤੇ ਸਭ ਤੋਂ ਘੈਂਟ ਚੀਜ਼ ਕੀ ਆ, ਜਿਹੜਾ ਮੇਰੇ ਪਿੱਛੇ ਤੁਸੀਂ ਫਾਲ ਦੇਖ ਰਹੇ ਹੋਗੇ, ਇਹ ਫਾਲ ਦਾ ਨਾਮ ਹੈਗਾ ਮੌਂਟ ਮੋਰੈਂਸੋ, ਕੁਛ ਇੱਦਾਂ ਇਹਨੂੰ ਪ੍ਰੋਨਾਂਸ ਕਰਦੇ ਹੈਗੇ ਫਰੈਂਚ ਲੈਂਗੁਏਜ ਦੇ ਵਿੱਚ। ਦੂਸਰੀ ਚੀਜ਼ ਇਹ ਹੈ ਕਿ ਇਹ ਤਰਾਸੀ ਮੀਟਰ ਉੱਚਾ ਜਿਹੜਾ ਫਾਲ ਹੈਗਾ ਤੇ ਜਿਹੜਾ ਨਾਇਗਰਾ ਫਾਲ ਹੈਗਾ ਉਹਦੇ ਨਾਲੋਂ ਵੀ ਇਹ ਵੱਡਾ ਫਾਲ ਹੈਗਾ। ਤੇ ਇਹ ਮੇਰੇ ਪਿੱਛੇ ਜਿਹੜੀਆਂ ਤੁਸੀਂ ਆਹ ਤਾਰਾਂ ਜਿਹੀਆਂ ਦੇਖ ਰਹੇ ਹੋ, ਇਹਦੇ ਵਿੱਚ ਦੀ ਉਹ ਜਾਂਦਾ ਬੈਠ ਕੇ, ਜਿਵੇਂ ਉੱਧਰਲੇ ਪਾਸੇ ਉਹ ਖੜ੍ਹੇ ਹੈਗੇ, ਹੈ ਨਾ। ਤੇ ਇਹਦੀ ਟਿਕਟ ਆ ਗਈ ਤੇ ਇਸ ਟਾਈਮ 'ਤੇ ਬੰਦ ਹੋਇਆ ਪਿਆ। ਇੱਥੋਂ ਫਿਰ ਉੱਥੇ ਜਾ ਕੇ ਆਪਾਂ ਸਾਹਮਣੇ ਉਹ ਸਾਹਮਣੇ ਪੁਲ ਹੈਗਾ, ਉੱਥੇ ਲੋਕ ਵਾਕ ਕਰਦੇ ਨੇ। ਤੇ ਆ ਥੱਲੇ ਵੀ ਜਾ ਕੇ ਦੇਖ ਲਓ, ਲੋਕ ਕਾਫੀ ਤੁਰੇ ਫਿਰਦੇ ਨੇ। ਥੱਲੇ ਮੈਨੂੰ ਲੱਗਦਾ ਇੰਨਾ ਡੂੰਘਾ ਨਹੀਂ ਹੈਗਾ ਗਾ ਜਿੰਨਾ ਦਿਖ ਰਿਹਾ, ਹਨਾ। ਤੇ ਕਾਫੀ ਵੱਡਾ ਫਾਲ ਆ। ਅਸੀਂ ਇੱਥੇ ਗਏ ਸੀਗੇ ਲਾਸਟ ਟੂ ਲਾਸਟ ਈਅਰ, ਦੋ ਸਾਲ ਪਹਿਲਾਂ ਆਏ ਸੀ ਨਾ ਆਪਾਂ, ਬਟ ਉਸ ਟਾਈਮ ਤੇ ਅਸੀਂ ਆਏ ਸੀਗੇ ਵਿੰਟਰ ਦੇ ਵਿੱਚ, ਬਹੁਤ ਜ਼ਿਆਦਾ ਠੰਡ ਸੀਗੀ, ਕਰਕੇ ਸਾਰਾ ਕੁਝ ਬੰਦ ਸੀਗਾ। ਸੋ ਆਪਾਂ ਦੇਖਦੇ ਹਾਂ, ਜੇਕਰ ਕੱਲ੍ਹ ਨੂੰ ਸਾਡੇ ਕੋਲ ਟਾਈਮ ਹੋਇਆ, ਮਾਰਨਿੰਗ ਦੇ ਵਿੱਚ ਇੱਥੇ ਆਵਾਂਗੇ ਤੇ ਉਹ ਰਾਈਡ ਆਪਾਂ ਜ਼ਰੂਰ ਲੈ ਕੇ ਚੱਲਾਂਗੇ। ਲਾਸਟ ਟਾਈਮ ਜਦੋਂ ਅਸੀਂ ਆਏ ਸੀਗੇ ਨਾ, ਤੇ ਅਸੀਂ ਉਹ ਨੀਚੇ ਵਾਲੀ ਜਿਹੜੀ ਲੋਕੇਸ਼ਨ ਆ ਉੱਥੇ ਨਹੀਂ ਗਏ ਸੀਗੇ, ਅਸੀਂ ਆਏ ਸੀਗੇ ਇੱਥੇ ਤੇ ਨੀਚੇ ਖੜੇ ਅਸੀਂ ਯਾਦ ਕਰੀ ਜਾਂਦੇ ਸੀ ਵੀ ਉਹ ਕਿੱਥੋਂ ਦੀ ਜਾਇਆ ਜਾਂਦਾ। ਸਾਨੂੰ ਸੀਗਾ ਕਿਤੇ ਨੀਚੋਂ ਜਿਹੜੀ ਟ੍ਰੇਲ ਜਾਂਦੀ ਹੈ ਨਾ, ਉਹ ਟ੍ਰੇਲ ਚੜ੍ਹ ਕੇ ਉੱਪਰ ਆਇਆ ਹੋਊਗਾ, ਪਰ ਬਾਅਦ ਦੇ ਵਿੱਚ ਅਸੀਂ ਦੇਖਿਆ ਕਿ ਇਹ ਲੋਕੇਸ਼ਨ ਸੀਗੀ। ਇਸ ਲੋਕੇਸ਼ਨ ਤੋਂ ਜਿਹੜਾ ਪੁਲ ਨੂੰ ਜਾਣ ਦਾ ਰਸਤਾ ਬਿਲਕੁਲ ਸਿੱਧਾ ਹੈਗਾ ਤੇ ਆਪਾਂ ਨੂੰ ਜਿਹੜਾ ਗੰਡੋਲਾ ਉਹ ਲੈ ਕੇ ਆਉਣ ਦੀ ਕੋਈ ਲੋੜ ਨਹੀਂ ਹੈਗੀ ਕਿ ਤੁਸੀਂ ਇੱਥੇ ਆ ਕੇ ਉਹ ਪੁਲ ਦੇਖ ਸਕਦੇ ਹੋ। ਆਜੋ ਹੁਣ ਤੁਹਾਨੂੰ ਅੱਗੇ ਜਾ ਕੇ ਆਪਾਂ ਉਹ ਪੁਲ ਦਿਖਾਉਣੇ ਆ। ਨੀਚੇ ਗੰਡੋਲਾ ਤੁਹਾਨੂੰ ਦੱਸਿਆ ਸੀਗਾ, ਉਹ ਇੱਥੇ ਆਉਂਦਾ ਤੇ ਇਹਦੀ ਟਿਕਟ ਪ੍ਰਾਈਸ ਆ ਤੁਸੀਂ ਦੇਖ ਸਕਦੇ ਹੋ। ਜੇ ਕੋਈ ਅਡਲਟ ਆ ਤਾਂ ਸਤਾਰਾਂ ਡਾਲਰ ਹੈਗੀ, ਜੇ ਕੋਈ ਸੀਨੀਅਰ ਆ ਤਾਂ ਪੰਦਰਾਂ ਡਾਲਰ ਆ, ਜੇ ਬੱਚਾ ਤਾਂ ਉਹਦੀ ਹੈਗੀ ਆ ਅੱਠ ਡਾਲਰ, ਤੇ ਜੇ ਫੈਮਿਲੀ ਦੇ ਵਿੱਚ ਲੈਣੇ ਤਾਂ ਤੁਸੀਂ ਉਣੰਜਾ ਕੁ ਡਾਲਰ ਦੇ ਵਿੱਚ ਇਹ ਸਾਰੀ ਟਿਕਟ ਲੈ ਸਕਦੇ ਹੋਗੇ। ਬੈਨੀਫਿਟ ਹੈਗਾ ਕਿ ਨਹੀਂ ਹੈਗਾ, ਇਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ।
ਆ ਟ੍ਰੇਲ ਜਾਂਦੀ ਆ ਜਿੱਥੇ ਤੁਰ ਕੇ ਤੁਸੀਂ ਨਾਲੇ ਤਾਂ ਆਲੇ ਦੁਆਲੇ ਦਾ ਆਨੰਦ ਮਾਣ ਸਕਦੇ ਹੋ ਤੇ ਨਾਲੇ ਬ੍ਰਿਜ ਦਾ ਨਜ਼ਾਰਾ ਜਿਹੜਾ ਵਾ ਉਹ ਤੁਰਦੇ ਤੁਰਦੇ ਦੇਖ ਸਕਦੇ ਹੋ, ਕਿਉਂਕਿ ਜਿਹੜਾ ਤੁਸੀਂ ਗੰਡੋਲਾ ਲੈਂਦੇ ਹੋ ਉਹਨੇ ਤਾਂ ਤੁਹਾਨੂੰ ਮਿੰਟਾਂ 'ਚ ਪਹੁੰਚਾ ਦੇਣਾ ਇੱਥੇ, ਪਰ ਐਵੇਂ ਤੁਸੀਂ ਇੰਜੋਏ ਕਰਦੇ ਜਾਂਦੇ ਹੋ। ਤੇ ਇਹ ਇਸ ਲਾਈਕ ਫਾਲ ਦੇ ਕੋਲੇ ਗ੍ਰੀਨਰੀ ਵੀ ਤੁਸੀਂ ਦੇਖੋ ਬਹੁਤ ਜ਼ਿਆਦਾ ਵਾ, ਪਰ ਜੇ ਤੁਹਾਡੇ ਨਾਲ ਬੱਚਾ ਵਾ ਫਿਰ ਤੁਸੀਂ ਥੋੜਾ ਧਿਆਨ ਨਾਲ ਆਇਓ ਵੀ ਬਾਅਦ 'ਚ ਕਿਤੇ ਤੁਹਾਨੂੰ ਵਾਪਸ ਜਾਣਾ ਨਾ ਔਖਾ ਹੋਵੇ, ਕਿਉਂਕਿ ਜਦੋਂ ਆਪਾਂ ਜਾਂਦੇ ਆ ਉਦੋਂ ਤਾਂ ਆਪਾਂ ਐਕਸਾਈਟਮੈਂਟ ਦੇ ਵਿੱਚ ਜਾਂਦੇ ਆ। ਸੋ ਆਪਾਂ ਅੱਗੇ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਫਾਲ ਦਾ ਵੀ ਨਜ਼ਾਰਾ। ਤੇ ਆਹ ਦੇਖੋ ਅਸੀਸ ਕੌਰ ਵੀ ਲੱਗੀ ਹੋਈ ਆ ਪੱਤੇ ਥੱਲੇ ਸਿੱਟਣ। ਹਾਂ ਨਾ ਬਿਲਕੁਲ ਬ੍ਰਿਜ ਦੇ ਵਿਚਕਾਰ ਖੜੇ ਆ। ਸੋ ਆ ਜਿਹੜੀ ਲੱਕੜ ਦੀ ਥੱਲੇ ਲੱਗੀ ਹੋਈ ਆ ਪੁਲ ਜਾਂਦਾ ਵਾ, ਤੇ ਇੱਧਰ ਤੁਸੀਂ ਪਾਣੀ ਦੇਖ ਸਕਦੇ ਹੋ, ਪਾਣੀ ਦਾ ਬਹਾਵ ਕਿੰਨਾ ਜ਼ਿਆਦਾ ਤੇਜ਼ ਆ। ਨਹੀਂ ਨਹੀਂ ਨਹੀਂ, ਕਿਊਬਿਕ ਥੋੜੀ ਥੋੜੀ ਫਰਾਂਸ ਦੀ ਝਲਕ ਵੀ ਦਿੰਦਾ ਵਾ। ਜੇ ਤੁਸੀਂ ਬਿਲਡਿੰਗਸ ਦੇਖੋਗੇ ਨਾ, ਜਿਵੇਂ ਫਰਾਂਸ ਦੇ ਵਿੱਚ ਆਪਾਂ ਅਸੀਂ ਗਏ ਤਾਂ ਹੈ ਨਹੀਂ, ਬਟ ਜਿਵੇਂ ਫੋਟੋਜ਼ ਦੇ ਵਿੱਚ ਦੇਖੀਆਂ ਹੋਈਆਂ ਨਾ ਬਿਲਡਿੰਗਸ ਯੂਰਪ ਦੇ ਵਿੱਚ ਆ, ਉਵੇਂ ਦੀਆਂ ਬਿਲਡਿੰਗਸ ਇੱਥੇ ਵੀ ਆ। ਤੇ ਇਹ ਏਰੀਆ ਇੰਨਾ ਕੁ ਜ਼ਿਆਦਾ ਕੁਆਇਟ ਆ ਨਾ ਵੀ ਪਤਾ ਨਹੀਂ ਅਸੀਂ ਬਰੈਂਪਟਨ 'ਚ ਬਹੁਤ ਕਰਾਊਡ 'ਚੋਂ ਆਏ ਆ, ਮੈਨੂੰ ਐਵੇਂ ਲੱਗਦਾ ਵੀ ਇੱਥੇ ਜਿਵੇਂ ਜ਼ਿਆਦਾ ਲੋਕ ਰਹਿੰਦੇ ਹੀ ਨਹੀਂ ਆ, ਕਿਉਂਕਿ ਸ਼ਾਂਤ ਜਿਹਾ ਇਲਾਕਾ ਵਾ, ਜ਼ਿਆਦਾ ਗੋਰੇ ਹੀ ਰਹਿੰਦੇ ਆ ਹਨਾ, ਉਹਨਾਂ ਦੀ ਪਾਪੂਲੇਸ਼ਨ ਹੈ ਇੱਥੇ। ਤੇ ਇੱਧਰ ਆ ਲੇਕ ਬਣੀ ਹੋਈ ਆ ਨਾ, ਸੋ ਉੱਧਰ ਕਰੂਜ਼ ਆਈ ਜਾਂਦੀ ਆ। ਸੋ ਅਸੀਂ ਸੋਚਿਆ ਸੀਗਾ ਇੱਥੇ ਅਸੀਂ ਥੋੜਾ ਟਾਈਮ ਬਿਤਾਉਂਦੇ ਆ, ਤੇ ਪਰ ਪਾਰਕਿੰਗ ਟਿਕਟ ਸੀ, ਸੋ ਆਪਾਂ ਪਹਿਲਾਂ ਪਾਰਕਿੰਗ ਦੀ ਟਿਕਟ ਲੈਂਦੇ ਆ ਤਾਂ ਕਿ ਸੇਫ ਰਵੇ, ਐਵੇਂ ਨਾ ਹੋਵੇ ਕਿ ਆਪਾਂ ਨੂੰ ਇੱਥੇ ਟਿਕਟ ਮਿਲ ਜਾਵੇ ਨਾ।
ਉਹ ਆਪਾਂ ਆਪਣੀ ਗੱਡੀ ਦੇ ਅੱਗੇ ਰੱਖ ਕੇ ਫਿਰ ਆਪਾਂ ਟਾਊਨ ਘੁੰਮਾਂਗੇ। ਟਾਊਨ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਵਾ ਤੇ ਸ਼ਾਂਤ ਆ। ਜਿਵੇਂ ਸਾਡੇ ਟੋਰਾਂਟੋ ਦਾ ਡਾਊਨਟਾਊਨ ਆ ਨਾ, ਉੱਥੇ ਤਾਂ ਬੜੀ ਹੁੱਲੜਬਾਜੀ ਤੇ ਰੌਲਾ ਹੁੰਦਾ ਵਾ, ਬਟ ਇਹ ਏਰੀਆ ਬਹੁਤ ਸ਼ਾਂਤ ਤੇ ਪੀਸਫੁਲ ਇਲਾਕਾ ਵਾ। ਸੋ ਚਲੋ ਆਪਾਂ ਚੱਲਦੇ ਆ, ਟਾਊਨ ਤੁਹਾਨੂੰ ਵੀ ਘੁਮਾਉਂਦੇ ਆ ਤੇ ਨਾਲੇ ਆਪਾਂ ਆਪ ਵੀ ਘੁੰਮਦੇ ਆ। ਸੋ ਡਾਊਨਟਾਊਨ 'ਚ ਘੁੰਮਦੇ ਹੋਏ ਨਾ ਸਾਨੂੰ ਵਧੀਆ ਲੱਗਿਆ, ਕਿਉਂਕਿ ਇੱਕ ਤਾਂ ਸ਼ਾਂਤੀ ਵਾਲਾ ਡਾਊਨਟਾਊਨ ਆ ਨਾ, ਕੋਈ ਭੀੜ ਭੜੱਕਾ ਨਹੀਂ ਹੈਗਾ, ਕੁਛ ਨਹੀਂ ਹੈਗਾ ਨਾ। ਤੇ ਸਾਨੂੰ ਅਸੀਂ ਉੱਥੇ ਖੜ੍ਹੇ ਸੀਗੇ ਤੇ ਸਾਨੂੰ ਦੋ ਜਿਵੇਂ ਜਿਹੜੇ ਇੱਥੋਂ ਦੇ ਜੰਮਪਲ ਸੀਗੇ ਨਾ ਗੋਰੇ, ਉਹ ਵੀ ਮਿਲੇ। ਉਹਨਾਂ ਨਾਲ ਸਾਡੀਆਂ ਕੁਛ ਗੱਲਾਂ ਬਾਤਾਂ ਹੋਈਆਂ ਤੇ ਆਪਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਦੇ ਟੋਰਾਂਟੋ ਤੇ ਬਰੈਂਪਟਨ ਵਿਜ਼ਿਟ ਕੀਤੀ ਹੈ? ਕਹਿੰਦੇ ਨਹੀਂ, ਬਟ ਅਸੀਂ ਸੁਣਿਆ ਵਾ ਕਿ ਟੋਰਾਂਟੋ ਜਿਹੜਾ ਵਾ ਨਾ ਮੌਂਟਰੀਅਲ ਵਾਂਗੂ ਆ, ਕਿ ਮੌਂਟਰੀਅਲ 'ਚ ਵੀ ਬਹੁਤ ਜ਼ਿਆਦਾ ਕਰਾਊਡ ਆ, ਤੇ ਅਸੀਂ ਸੁਣਿਆ ਵੀ ਉਵੇਂ ਹੀ ਟੋਰਾਂਟੋ ਦੇ ਵਿੱਚ ਆ, ਤੇ ਕਹਿੰਦੇ ਸਾਨੂੰ ਪੀਸ ਪਸੰਦ ਆ, ਇਸ ਲਈ ਅਸੀਂ ਇੱਥੇ ਰਹਿੰਦੇ ਆ। ਸੋ ਇੱਕ ਪੀਸਫੁਲ ਏਰੀਆ ਵਾ। ਜੇ ਤੁਸੀਂ ਵਕੇਸ਼ਨ ਦੇ ਵਿੱਚ ਆਪਾਂ ਨੂੰ ਹੁੰਦਾ ਵਾ ਕਿ ਮੈਂ ਸ਼ਾਂਤਮਈ ਜਗ੍ਹਾ 'ਤੇ ਜਾਵਾਂ ਜਿੱਥੇ ਮੈਂ ਆਪਣੇ ਦਿਮਾਗ ਨੂੰ ਸ਼ਾਂਤ ਕਰਾਂ, ਤੇ ਵਧੀਆ ਏਰੀਆ ਵਾ। ਪਰ ਪੰਜਾਬੀ ਇੱਥੇ ਨਹੀਂ ਹੈਗੇ, ਬਹੁਤ ਘੱਟ ਆ। ਜਿਹੜਾ ਕੋਈ ਹੋਊਗਾ ਮੈਨੂੰ ਲੱਗਦਾ ਕਿ ਮਸਾਂ ਹੀ ਪੰਜ ਕੁ ਪਰਸੈਂਟ ਹੋਣਗੇ, ਸਾਨੂੰ ਤਾਂ ਹਜੇ ਤੱਕ ਕੋਈ ਨਹੀਂ ਦਿਖਿਆ ਪੰਜਾਬੀ। ਸੋ ਇੱਥੇ ਹੀ ਕਰਦੇ ਹਾਂ ਆਪਾਂ ਇਸ ਵੀਡੀਓ ਦੀ ਸਮਾਪਤੀ। ਸੋ ਕੱਲ੍ਹ ਨੂੰ ਆਊਗਾ ਨਵਾਂ ਵਲੌਗ। ਸੋ ਨਵੇਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਊਬਿਕ ਤੇ ਓਂਟਾਰੀਓ ਦੇ ਰੂਲਸ ਦੇ ਵਿੱਚ ਕੀ ਕੀ ਫਰਕ ਆ ਤੇ ਕਿਊਬਿਕ ਸਿਟੀ ਕਦੋਂ ਬਣੀ ਸੀਗੀ। ਆਪਾਂ ਥੋੜਾ ਹਿਸਟਰੀ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਬਾਕੀ ਤੁਹਾਨੂੰ ਦੱਸਾਂਗੇ ਕਿ ਦੋਨੋਂ ਸਿਟੀਜ਼ ਦੇ ਰੂਲਸ ਰੈਗੂਲੇਸ਼ਨਸ ਦੇ ਵਿੱਚ ਕਿੰਨਾ ਕੁ ਫਰਕ ਆ। ਸੋ ਜਿਨ੍ਹਾਂ ਨੇ ਵੀ ਉਹ ਵੀਡੀਓ ਦੇਖਣੀ ਆ, ਛੇਤੀ ਜਾਵੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਊਗਾ ਸਾਡੀਆਂ ਨਵੀਆਂ ਵੀਡੀਓਜ਼ ਦਾ। ਮਿਲਦੇ ਆ ਕੱਲ੍ਹ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।